ਹੁਣ ਕੱਲ ਇਹਨੇ ਥਾਪੀ ਪਰਸੋਂ ਮਾਰੀ ਗੁਰਦੇਵ ਨੇ, ਤਾਂ ਉੱਥੇ ਲੈਣ ਮੈਂ ਘੂਰਿਆ, ਮੈਂ ਥਾਪੀ ਨਹੀਂ ਮਾਰਨੀ। ਮੈਂ ਜੇ ਅੱਜ ਥਾਪੀ ਮਾਰੀ, ਗਾਂਹ ਮਾਰੀ ਵੇਂਦਾ ਰਹੇ। ਹੁਣ ਜਿਤਨਾ ਜਸ਼ਨ ਹੋਇਆ ਜਾਂ ਮੇਰੇ- ਇਹਨਾਂ ਨੂੰ ਪੁੱਛ ਲਾ, ਜੇ ਭਲਵਾਨ ਨੇ ਇੱਕ ਵਾਰ ਵੀ ਕਿਹਾ ਹੋਵੇ ਕਿ ਥਾਪੀ ਮਾਰੋ ਉਹਦੇ ਗਾੜੀ, ਨਾ ਨਾ ਕਰ ਲੈਂਦੇ, ਫਿਰ ਕਿਹੜੀ ਗੱਲ, ਕੋਈ ਚੱਕਰ ਹੀ ਨਹੀਂ। ਭਲਾ ਕੀ ਚੱਕਰ ਹੁੰਦਾ, ਉਹਨਾਂ ਨੂੰ ਲੱਗਦਾ ਹੋਊਗਾ ਕੋਈ ਚੀਜ਼ ਵੀ ਅਸੀਂ ਮਾਰ ਕੇ ਫੇਮਸ ਹੋਣਾ ਜਾਂ ਇਦਾਂ ਉਦਾਂ ਹਨਾ, ਉਹਨਾਂ ਦੀ ਥਿਊਰੀ ਆ ਆਪੋ ਆਪਣੀ, ਚਲੋ ਕੋਈ ਗੱਲ ਨਹੀਂ, ਮਾਰੀ ਜਾਂਦੇ। ਹਰ ਕੋਈ ਬੰਦਾ ਆਪਣੇ ਤਰੀਕੇ ਨਾਲ ਸੋਚਦਾ ਨਾ, ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ। ਹੁਣ ਮੇਰੀ ਗੱਲ ਸੁਣ, ਆਪਾਂ ਨੂੰ ਵੀ ਪਤਾ ਕੋਈ ਕਿੱਦਾਂ ਜੰਗ ਆ ਜਾਂ ਜਿੱਦਾਂ ਮਰਜ਼ੀ, ਮੈਂ ਕਹੀ ਜਾਵਾਂ ਉਹਨੂੰ ਹੱਥ ਲਾ ਕੇ ਥਾਪੀ ਮਾਰਦੇ ਇਦਾਂ ਕਰਦੇ, ਨਹੀਂ ਯਾਰ ਕਿਹੜੀ ਗੱਲ ਨਾ, ਰਿਸਪੈਕਟ ਕੀ ਹੋਈ? ਜੇ ਆਪਾਂ ਨਾ ਕਰਾਂਗੇ ਕਿਸੇ ਦੀ, ਫਿਰ ਕਰੂਗਾ ਕੌਣ? ਹਾਂ, ਜਿਹੜਾ ਮੇਰੇ ਗਾੜੀ ਮਾਰਦਾ ਕੋਈ ਨਹੀਂ, ਮੈਂ ਉਹਨੂੰ ਆਪੇ ਇਲਾਜ ਕਰ ਲੈਣਾ ਉਹਨੂੰ, ਉਹਦਾ ਮੈਂ ਉਹਨੇ ਜੋਗਾ ਹੈਗਾ। ਹਾਂ, ਨਹੀਂ ਨਹੀਂ, ਮੈਂ ਉਹਦੇ ਮੈਂ ਉਹਦੇ ਜੋਗਾ ਹੈਗਾ। ਜਿਹੜਾ ਮੇਰੇ ਗਾੜੀ ਮਾਰੂ ਨਾ, ਉਹਨੂੰ ਮੈਂ ਕਰ ਲੂੰ ਕੰਮ ਉਹਦਾ ਆਪੇ। ਹਾਂ, ਰੇਸ ਹੈ ਆਪਣੀ।